ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਤਿੰਨ ਵੱਛੀਆਂ ਨੇ ਬਾਈ, ਇੱਕ ਗੱਬਣ ਚੈੱਕ ਪਾਸ ਆ, ਦੋ ਹੀਫਰ ਵੱਛੀਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਏ ਆਪਣੇ।
ਮੋਬਾਈਲ ਨੰਬਰ ਬੋਲੋ।
6280218644।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਤਿੰਨ ਵੱਛੀਆਂ ਨੇ ਫਿਰ?
ਹਾਂਜੀ, ਤਿੰਨ ਨਗ ਆ ਜੀ।
ਤਿੰਨੇ ਟੌਪ ਦੇ ਆ ਨਾ?
ਤਿੰਨੇ ਹੀ ਟੌਪ ਦੇ ਡਾਕਟਰ। ਪ੍ਰੋਪਰ ਬਾਇਓਡਾਟਾ, ਫੁੱਲ ਡਿਟੇਲ ਸਾਰੀ A to Z ਹੈਗੀ ਆ।
ਠੀਕ ਆ ਬਾਈ। ਤੇ ਕੀ ਆਫਰ ਅੱਜ ਬਾਈ?
ਨਗੀਨੀ ਹੈਗੇ। ਜੇ ਕੋਈ ਡਾਕਟਰ ਬਸ ਤਿੰਨੇ ਇਕੱਠੀਆਂ ਲੈ ਲੂਗਾ, ਆਪਾਂ ਕਿਰਾਇਆ ਫ੍ਰੀ ਦੇ ਦਾਂਗੇ।
ਓਕੇ ਬਾਈ।
ਚਾਹੇ 100 ਕਿਲੋਮੀਟਰ ਹੋਵੇ, ਚਾਹੇ 200 ਕਿਲੋਮੀਟਰ ਹੋਵੇ, ਕੋਈ ਦਿੱਕਤ ਨਹੀਂ।
ਓਕੇ ਬਾਈ।
ਹਾਂਜੀ।
ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਹਾਂ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ ਜਿਹੜੇ ਦੋ ਵੱਛੀਆਂ ਵੱਡੀਆਂ, ਇਹ ਬੈਂਜੋ ਪੀ ਦੇ ਸੀਮਨ ਦੀਆਂ ਨੇਗੀਆਂ, ਵਰਲਡ ਵਾਈਡ ਦੀਆਂ।
ਠੀਕ ਆ।
ਤਿੰਨੇ ਵੱਛੀਆਂ ਮਿਲਕ ਟੀਥ ਹੈ।
ਠੀਕ ਆ।
ਦੰਦਾਂ ਦੀ, ਥਣਾਂ ਦੀ ਅਗਲੇ ਦੀ ਘਰ ਤੱਕ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ।
ਦੰਦੋਂ ਖੀਰੀਆਂ ਤੇ ਥਣ ਚਾਰ ਚਾਰ।
ਠੀਕ।
ਨਿਸ਼ਾਨ ਨਹੀਂ ਹੋਊਗਾ ਇਹਦੇ ਪੰਜਵਾਂ।
ਬਿਊਟੀ ਚੈੱਕ ਕਰ ਹਨਾ, ਕਰਮਾਂ ਦੀ ਬਿਊਟੀ।
ਬਿਊਟੀ ਦਾ ਡਾਕਟਰ ਜਿਹਨੂੰ ਕੁਈਨ ਕਹਿ ਦਈਏ ਆਪਾਂ, ਉਹ ਚੀਜ਼ਾਂ ਨੇਗੀਆਂ ਇਹ।
ਸਹੀ ਗੱਲ ਆ ਬਾਈ, ਕੀ ਬਾਤ।
ਚਮਕ ਦੇਖ ਲਾ ਤੂੰ ਵੱਛੀਆਂ ਦੇ ਵਿੱਚ, ਕਿੰਨੀਆਂ ਕੁ ਪਲੀਆਂ ਆਉਂਗੀਆਂ,
ਉਹ ਕਿੰਨੀਆਂ ਪਰਲੀ ਗੱਭਣ ਆ ਨਾ?
ਹਾਂ, ਉਹ ਵੱਡੀ ਵੱਛੀ ਡਾਕਟਰ ਗੱਭਣ, ਹਾਈਟ, ਲੈਂਥ ਤੇ ਬਾਡੀ weight ਦੇਖ ਤੂੰ ਵੱਛੀ ਦਾ।
ਚੈੱਕ ਪਾਸ?
ਚੈੱਕ ਪਾਸ ਡਾਕਟਰ।
ਬਰੀਡ ਫੁੱਲ ਆ। ਕਿੰਨੇ ਟਾਈਮ ਦੀ ਗੱਭਣ ਇਹ?
ਇਹ ਡਾਕਟਰ 3 ਮਹੀਨੇ 25 ਦਿਨਾਂ ਦੀ ਗੱਭਣ ਹੈਗੀ, 4 ਮਹੀਨਿਆਂ ਦੇ ਵਿੱਚੋਂ 5 ਕੁ ਦਿਨ ਹੀ ਘਟਦੇ ਆ ਇਹਦੇ।
ਓਕੇ ਬਾਈ।
ਹਾਂਜੀ।
ਠੀਕ ਆ ਬਾਈ। ਫੇਸ ਦੀ ਬਿਊਟੀ ਕਮਾਲ।
ਜਮਾ ਕੱਚੀ ਖੀਰੀ ਹੈਗੀ ਵੱਛੀ।
ਫੁੱਲ ਬਰੀਡ, ਦੰਦਾਂ 'ਚ ਜਮਾ ਖੀਰੀ, ਫੇਸ ਫੂਸ ਦੇਖੋ।
ਮਿਲਕ ਟੀਥ ਵੱਛੀ ਹੈਗੀ।
ਪਲੀ ਵੀ ਬਾਹਲੀ ਆ ਯਾਰ, ਹਾਂ।
ਮੈਂ ਕਿਹਾ ਡਾਕਟਰ ਬਾਹਲੀਆਂ ਜ਼ਿਆਦੇ ਪਲੀਆਂ ਹੋਈਆਂ ਥੱਲੇ ਝੋਲੀ ਝੂਲੀ ਦਿਖਾਉਣ ਵਾਲੀ ਹੈਗੀ।
ਝੋਲੀ ਇੱਕ ਨੰਬਰ। ਪਾਸ ਆ ਬਾਈ ਦੀ, ਕਰਾਈ ਵੀ ਆਪਦੀ ਕਰਵਾ ਲਿਓ।
ਮੈਂ ਕਿਹਾ ਡਾਕਟਰ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ ਬੰਦਾ, ਜਿਹਨੇ ਵੀ ਲੈ ਕੇ ਜਾਣੀ ਹੈ।
ਪਿੱਛੇ ਤੋਂ ਚੌੜੀ ਚੂੜੀ, ਪਲੀ ਵੀ।
ਕੰਪੈਕਟ ਅਡਰ ਕੱਢਣਾ ਵੱਛੀ ਨੇ, ਕੰਪੈਕਟ ਫਿਟਿੰਗ ਵਾਲਾ।
ਕੀ ਬਾਤ ਆ ਯਾਰ।
ਇਹ ਨਹੀਂ ਹੈਗਾ ਗਾ।
ਕਰਦੀ ਆ, ਪਲੀ ਵੀ ਫੁੱਲ ਆ ਹਨਾ।
ਬਹੁਤ ਜ਼ਿਆਦੇ ਪਲੀ ਵੀ ਹੈਗੀ।
ਸਹੀ ਗੱਲ ਆ।
ਬਾਕੀ ਝੋਲੀ ਝੂਲੀ ਦਾ ਤਾਂ ਲੇਖਾ ਹੀ ਨੀ ਡਾਕਟਰ, ਬੱਚੇ ਚਾਰਾਂ ਥੱਲੇ ਝੋਲੀਆਂ ਐਨ ਇੱਕੋ ਹੀ ਨੇਗੀਆਂ।
ਠੀਕ ਆ।
ਨਿਖੜਮੀਆਂ। ਫਿਟਿੰਗ ਦੇਖ ਲਾ ਤੂੰ ਵਹਿੜ ਦੀ। ਆ ਆਪਣੇ ਕੋਲੇ ਦੂਜਾ ਸੂਆ ਵਹਿੜਾਂ ਨੇਗੀਆਂ, ਇਹ ਹਜੇ ਪਲੂਣ ਵੱਛੀ ਖੀਰੀ ਆ। ਹਾਈਟ ਦੇਖ ਤੂੰ ਵੱਛੀ ਦੀ ਕਿੱਡੀ ਬਾਹਲੀ ਵੱਡੀ ਵੱਛੀ ਹੈਗੀ।
ਜਮਾ ਬਰਾਬਰ ਹੋਈ ਪਈ ਆ। ਪਲੀ ਵੀ ਬਾਹਲੀ।
ਬਾਹਲੀ ਜ਼ਿਆਦੇ ਪਲੀ ਵੀ ਵਹਿੜ ਹੈਗੀ।
ਸਾਫ ਆ, ਇੱਕ ਨੰਬਰ ਝੋਲੀ ਹੋਊ ਬਾਈ ਕਹਿੰਦਾ, ਘਰ ਤੱਕ ਦੀ ਗਾਰੰਟੀ ਹੋਊ ਦੰਦਾਂ
ਘਰ ਤੱਕ ਦੀ ਦੰਦਾਂ ਦੀ, ਥਣਾਂ ਦੀ ਫੁੱਲ ਗਾਰੰਟੀ ਹੈ ਡਾਕਟਰ।
ਫੇਸ ਦੀ ਬਿਊਟੀ ਦੇਖ ਹਨਾ, ਟੋਆ ਟੂਆ ਪੂਰਾ ਚੰਗਾ ਕਰਮਾਂ ਵਾਲੀ।
ਮੈਂ ਕਿਹਾ ਡਾਕਟਰ ਚੀਜ਼ਾਂ ਜਿਵੇਂ ਕਹਿੰਦੇ ਕੁਈਨ ਆ। Beauty queen.
Diamond piece.
Diamond piece ਹੀ ਹੈਗਾ।
ਲੰਮੀ ਲੁੰਮੀ ਫੁੱਲ, ਪਲੀ ਵੀ ਫੁੱਲ।
ਜਾਨ ਚੌੜੀ ਚੂੜੀ।
ਰਿਕਾਰਡ ਵੈਸੇ ਦੁੱਧ ਦਾ ਰਿਕਾਰਡ ਜੀ?
ਡਾਕਟਰ ਦੁੱਧ ਦਾ ਰਿਕਾਰਡ ਇਹਦਾ 38 ਤੋਂ 40 ਕਿਲੋ ਦਾ ਹੈਗਾ, ਪਰ ਵੱਛੀ ਦੀ ਕੁਆਲਿਟੀ ਇੰਨੀ ਕੁ ਜ਼ਬਰਦਸਤ ਆ ਵੀ ਵੱਛੀ ਪਹਿਲਣ 30 ਤੋਂ ਪਲੱਸ ਪਲੱਸ ਦੁੱਧ ਚਵਾਊਗੀ।
ਠੀਕ ਆ।
ਇਹ ਤਾਂ ਕਹਿਣ ਦਾ ਹੁੰਦਾ, ਇਹਨੇ ਚਵਾਉਣਾ ਵੱਛੀ ਨੇ ਦੁੱਧ 30 ਤੋਂ ਪਲੱਸ ਪਲੱਸ।
32-33 ਕਿਲੋ ਦੁੱਧ ਨੇ ਚਵਾਉਣਾ ਖੁੱਲਾ ਡੁੱਲਾ।
ਸਮੀ ਵੀ ਬਾਹਲੀ ਆ ਨਾ?
ਬਾਹਲੀ ਜ਼ਿਆਦੇ ਪਲੀ ਵੀ ਹੈਗੀ।
ਕਰਮ ਵਾਲੀ। ਬਾਕੀ ਗੱਬਣ ਚੈੱਕ ਪਾਸ ਆ ਬਾਈ, ਇੱਕ ਨੰਬਰ ਬਰੀਡ ਆ ਬਾਈ। ਅੱਗੇ ਆ ਬੱਚਾ ਆ ਗਿਆ, ਤੇ ਉਮਰ ਇਹਦੀ ਕਿੰਨੀ ਦੱਸਿਆ ਸੀ ਬਾਈ ਨੇ?
ਇਹ ਵੀ ਡਾਕਟਰ ਮਿਲਕ ਟੀਥ ਹੈਗੀ ਵੱਛੀ।
ਠੀਕ ਹੈ ਬਾਈ।
ਤੇ ਵੱਛੀ ਹੈਗੀ ਆ ਇਹ ਸਾਲ ਕੁ ਦੀ।
ਸਾਲ ਕੁ ਦੀ ਆ।
ਹਾਂਜੀ।
ਠੀਕ ਆ।
ਤੇ ਥੱਲੇ ਝੋਲੀ ਦਿਖਾ ਦੇ ਇਧਰ ਬੈਕ ਸਾਈਡ ਝੋਲੀ ਦਿਖਾ ਦੇ ਮਾੜੀ ਜੀ ਕਰਾਂ।
ਝੋਲੀ ਵੀ ਬਾਹਲੀ ਆ ਯਾਰ ਕਰਮ ਵਾਲੀ, ਹਨਾ? ਝੋਲੀ ਬਾਈ ਇੱਕ ਨੰਬਰ ਆ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਥਣ ਲੈ, ਕਿਆ ਬਾਤ ਆ ਬਾਈ।
ਇਧਰ ਆ ਗੱਬਣ ਦੀ ਵੀ ਝੋਲੀ ਦਿਖਾ ਦੇ ਮਾੜੀ ਜੀ ਨੇੜ ਤੋਂ।
ਝੋਲੀ ਇੱਕ ਨੰਬਰ ਹੋ ਲੈ, ਕਿਆ ਬਾਤ ਆ। ਇਹ ਤਾਂ ਪੱਟਣ ਲੱਗ ਗਿਆ।
ਇਹ ਤਾਂ ਲੱਗ ਗਈ ਬਣਾਉਣ, ਕੰਪੈਕਟ ਅਡਰ ਕੱਢਣ ਡਾਕਟਰ, ਫਿਟਿੰਗ ਵਾਲਾ ਚੌੜਾ ਦੇਖ ਤੂੰ ਕਿੰਨਾ ਥੱਲਾ ਪੱਟਿਆ ਵੱਛੀ ਨੇ।
ਸਹੀ ਗੱਲ ਆ ਬਾਈ, ਤਿਆਰੀ ਬਹੁਤ ਚੰਗੀ ਕਰਨ ਲੱਗ ਗਈ।
ਪਿੱਠ ਪੁੜੇ ਦੀ ਚੌੜਾਈ ਦੇਖ ਤੂੰ ਬੈਕ ਸਾਈਡ ਦੀ ਕਿੰਨੀ ਹੈ ਵੱਛੀ ਦੀ।
ਸਹੀ ਗੱਲ।
ਬਹੁਤ ਜ਼ਿਆਦਾ ਚੰਗੀ ਤੇ ਵੱਡੀਆਂ ਵੱਛੀਆਂ ਨੇ।
ਮਾੜਾ ਜਿਹਾ ਇੱਧਰ ਨੂੰ ਹੱਕਿਓ ਜੀ, ਤੋਰ ਦੇ ਮਾੜਾ ਜਿਹਾ ਤੋਂ ਪੱਧਰ ਜਮਾ, ਪਲੀ ਵੀ ਫੁੱਲ।
ਚਮਕ ਦੇਖ।
ਟੀਕੇ ਦੇ ਜਮਾ ਕਾਬਲ ਆ ਹਨਾ?
ਟੀਕੇ ਦੇ ਬਿਲਕੁਲ ਰੈਡੀ ਹੈ ਡਾਕਟਰ, ਬਾਡੀ weight ਪੂਰਾ ਫੁੱਲ ਹੈ।
ਸਹੀ ਗੱਲ ਆ। ਫੇਸ ਦੀ ਬਿਊਟੀ, ਬੋਦੀ ਬਾਦੀ, ਪ੍ਰਿੰਟ ਪ੍ਰੁੰਟ ਇੱਕ ਨੰਬਰ ਆ ਕਰਮ ਵਾਲੀ ਦਾ। ਮਸਤੀ ਕਰਦੀਆਂ, ਦੜੰਗੇ ਲਾਉਂਦੀਆਂ ਬਈ, ਕਿਆ ਬਾਤ ਆ। ਤੇ ਮੁੱਲ ਕੀ ਆ ਫਿਰ ਜਾਇਜ਼ ਆ ਇਹਨਾਂ ਦਾ?
ਮੁੱਲ ਡਾਕਟਰ ਫੋਨ ਤੇ ਕਰਾਂਗੇ ਇਹਨਾਂ ਦੋਵਾਂ ਵੱਛੀਆਂ ਦਾ। ਜਿਹੜਾ ਛੋਟਾ ਬੱਚਾ ਹੈਗਾ, ਉਹਦਾ ਆਪਾਂ ਮੁੱਲ ਵੀਡੀਓ 'ਚ ਕਰ ਹੀ ਦਿੰਦੇ ਹੈਗੇ।
ਠੀਕ ਆ।
ਮੁੱਲ ਕਰਾਉਣ ਨੂੰ 25 ਕਰਾ ਲਓ, 22 ਕਰਾ ਲਓ, 20,000 ਰੁਪਏ ਦਾ ਬੱਚਾ ਦੇਵਾਂਗੇ ਆਪਾਂ ਇਹ।
ਠੀਕ ਆ ਬੱਚਾ।
ਥੱਲੇ ਝੋਲੀ ਦਿਖਾ ਦੇ ਇਹਦੇ ਵੀ।
ਝੋਲੀ ਨੇੜ ਤੋਂ ਚੈੱਕ ਕਰਵਾ ਦਿੰਦੇ ਆ ਬਾਈ। ਚਾਰ ਹੀ ਥਣ।
ਮੈਂ ਕਿਹਾ ਡਾਕਟਰ।
ਲੈ ਬਾਈ, ਚਾਰ ਥਣ, ਝੋਲੀ ਇੱਕ ਕੱਦ, ਬਰੀਡ, ਚਮਕ।
ਬਾਹਲੀ ਜ਼ਿਆਦੇ ਖੁੱਲੀ ਝੋਲੀ ਆ ਵੱਛੀ ਥੱਲੇ। ਬਾਕੀ ਮੰਨ ਕੇ ਚੱਲ ਵੀ ਇਹ ਇਹਨਾਂ ਤੋਂ ਥੋੜਾ ਜਿਹਾ ਛੋਟਾ ਹੈਗਾ। ਇਹ ਹੈਗਾ 9 ਕੁ ਮਹੀਨਿਆਂ ਦਾ ਬੱਚਾ।
ਠੀਕ ਆ ਬਾਈ।
ਹਾਂਜੀ।
9 ਮਹੀਨਿਆਂ ਦੀ ਉਮਰ ਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ।
ਜਿੱਡਾ ਮਰਜ਼ੀ ਕਰਾਓ ਡਾਕਟਰ।
20,000 ਦੀ ਵੱਛੀ ਦੇ ਦਾਂਗੇ, ਹਨਾ ਬਾਈ?
ਬਸ ਮਾਣ ਤਾਨ ਕਰਾਂਗੇ ਛੋੜ ਛੱਪਾ ਉਹਦੇ ਚੋਂ।
ਓਕੇ ਬਾਈ।
ਬਸ ਕੋਈ ਮੁੱਲ ਨਹੀਂ ਕੀਤਾ ਆਪਾਂ, ਨਾ 25 ਨਾ 22, ਦੇਣ ਵਾਲਾ ਰੇਟ ਹੀ ਰੱਖਿਆ ਉਹਦਾ।
ਠੀਕ ਆ ਬਾਈ।
ਇਹਨਾਂ ਦੋਵਾਂ ਦਾ ਕੱਲਾ ਕਰਾਂਗੇ ਮੁੱਲ ਫੋਨ ਤੇ, ਜਿਹੜਾ ਕੋਈ ਜੋੜਾ ਲਊਗਾ ਇਕੱਠੀਆਂ ਦਾ।
ਠੀਕ ਆ।
ਹਾਂਜੀ।
ਜਾਇਜ਼ ਹੋ ਜਮਾ।
ਮੁੱਲ ਜਾਇਜ਼ ਹੋਊਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਵੱਛੀਆਂ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊ।
ਡਾਕਟਰ ਬਾਹਲਾ ਕੁਛ ਭਕਾਈ ਜੀ ਵਾਲਾ ਫਾਇਦਾ ਨਹੀਂਗਾ। ਆਹ ਦੇਖ ਲੈ, ਮੈਂ ਬਰਾਬਰ ਖੜ ਜਾਣਾ, 5.75 ਫੁੱਟ ਹਾਈਟ ਹੈਗੀ ਮੇਰੀ। ਵੱਛੀ ਦੀ ਬਾਹਲੀ ਵੱਡੀ ਹਾਈਟ ਆ, ਖੀਰੀ ਜਮਾ ਦੰਦੋਂ ਐਨ ਕੱਚੀ ਖੀਰੀ।
ਠੀਕ ਆ।
ਇੱਕ ਤਾਂ ਕਹਿਣ ਵਾਲੀ ਹੁੰਦੀ ਆ, ਓਰੀਜਨਲ ਕੱਚੀ ਖੀਰੀ ਵੱਛੀ ਆ।
ਸਹੀ ਗੱਲ ਆ। ਲੈ ਪਲੀ ਵੀ ਬਾਹਲੀ ਆ ਯਾਰ ਕਰਮ ਵਾਲੀ।
ਬਾਹਲੀ ਜ਼ਿਆਦੇ ਪਲੀ ਵੀ ਆ, ਬਾਹਲੀ ਵੱਡੀ ਵੱਛੀ ਹੈਗੀ।
ਪਾਲਣੀ ਬਹੁਤ ਵੱਡੀ ਗੱਲ ਆ ਕਿ ਨਹੀਂ? ਬਿਊਟੀ ਚੈੱਕ ਕਰ ਲੈ, ਖੜਨੀ ਖੁੜਨੀ ਚੈੱਕ ਕਰ ਵੱਛੀ ਦੀ, ਕਮਾਲ ਆ ਬਾਈ, ਕਿਆ ਬਾਤ ਆ।
ਬਾਕੀ ਬੱਚੇ ਬਾਹਲੇ ਚੰਗੇ ਹੈਗੇ ਆ, ਵੀ ਬੱਚਾ ਬਹੁਤ ਜ਼ਿਆਦੇ ਚੰਗਾ ਹੈਗਾ।
ਬਰੀਕ ਬਾਹਲਾ ਯਾਰ ਬੱਚਾ।
ਜ਼ਿਆਦੇ ਬਰੀਕੀ ਚ ਹੈਗੇ। ਲੱਤਾਂ ਲੁੱਤਾਂ ਦੀਆਂ ਇੰਨੀਆਂ ਕੁ ਸਿੱਧੀਆਂ ਜਿੰਨੀਆਂ ਕਹਿ ਦਈਏ ਆਪਾਂ।
ਸਹੀ ਗੱਲ।
ਤੇ ਥੱਲੋਂ ਅਡਰ ਦੀਆਂ ਬਾਹਲੀਆਂ ਸਾਫ਼ ਵੱਛੀਆਂ ਨੇ।
ਉਹ ਬੱਚਾ ਲਿਆਈਂ ਬਾਈ ਦੂਜਾ ਕੱਢ ਕੇ, ਮਾੜਾ ਨੇੜਿਓਂ ਦਿਖਾ ਦਈਏ ਬੱਚਾ, ਉਹ ਵੀ ਬਹੁਤ ਚੰਗਾ ਬਾਈ। ਝੋਲੀ ਇਹਦੀ ਵੀ, ਚਾਰ ਥਣ ਹੋਣਗੇ, ਦੰਦੋਂ ਖੀਰੀ ਬਾਈ ਕਹਿੰਦਾ ਫੁੱਲ ਗਾਰੰਟੀ ਘਰ ਤੱਕ ਦੀ। ਬਿਊਟੀ ਇੱਕ ਨੰਬਰ ਆ, ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਮੁੱਲ ਜਮਾ ਜਾਇਜ਼ ਰੱਖਿਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੇ ਵੱਛੀਆਂ ਜਿਵੇਂ ਆ ਗੱਭਣ ਆ ਬਾਈ, ਦੇਖੋ ਟੌਪ ਬਰੀਡ ਤੇ ਬੱਚਾ ਦੋਨੇ, ਦੋਨੇ ਸਿਰੇ ਦੇ ਬੱਚੇ ਆ ਬਾਈ, ਡਾਇਮੰਡ ਪੀਸ ਨੇ। ਬਿਊਟੀ ਚੈੱਕ ਕਰੋ, ਕੁਆਲਿਟੀ ਇੱਕ ਨੰਬਰ, ਪਲੀਆਂ ਵੀ ਬਾਹਲੀਆਂ ਯਾਰ ਕਰਮ
ਪਲੀਆਂ ਤਾਂ ਬਾਹਲੀਆਂ ਜ਼ਿਆਦੇ ਆ ਡਾਕਟਰ।
ਫੀਡ ਤੋਂ ਆਈਆਂ ਹੋਈਆਂ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ।
ਹਾਂ।
ਬਾਕੀ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਿਹੜਾ ਜਮਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਧੰਨਵਾਦ।